ਪਿੰਡ ਬਾਬਿਆਂ ਨੇ ਬਿੱਲੋ ਸ਼ਰਦਾਈ ਰਗੜੀ, ਰੈੱਡ ਬੁੱਲ ਛੱਡ ਪੀ ਲਾ ਹੌਲਾ ਤਗੜੀ। ਹੌਲਾ ਹੌਲਾ ਹੁੰਦੇ ਹਨੀ ਜਦੋਂ ਖੋਲ੍ਹਦਾ ਸਨੈਪ, ਨਾਮ ਕਰਕੇ ਸਰਚ ਮੈਨੂੰ ਕਰਦੀਆਂ ਐਡ। ਐਡ ਕਰਦਾ ਨੀ ਯੂਜ਼ ਜਦੋਂ ਗੀਤ ਕੱਢਦਾ, ਜਦੋਂ ਗੀਤ ਕੱਢਦਾ ਤੇ ਰੱਬ ਭਾਣੇ ਛੱਡਦਾ, ਰੱਬ ਭਾਣੇ ਛੱਡਦਾ ਤੇ ਭਾਣਾ ਲਾਗੇ ਮੀਠਾ। ਬਿਨਾਂ ਚੰਡੀਗੜ੍ਹੋਂ ਪਿੰਡ ਦੇ ਹੀ ਰਾਹ ਠੀਕ ਆ, ਬਿਨਾਂ ਫੇਮ ਦੇ ਮੈਂ ਥੋੜ੍ਹਾ ਕੁ ਪਰਾਂ ਠੀਕ ਆ। ਚੀਮਾ ਬਾਈ ਵੱਗ ਤੋਂ, ਚੀਮਾ ਬਾਈ ਵੱਗ ਤੋਂ ਪਰਾਂ ਠੀਕ ਆ, ਚੀਮਾ ਬਾਈ ਵੱਗ ਤੋਂ ਪਰਾਂ ਠੀਕ ਆ, ਚੀਮਾ ਬਾਈ ਵੱਗ ਤੋਂ ਪਰਾਂ ਠੀਕ ਆ, ਚੀਮਾ ਬਾਈ ਵੱਗ ਤੋਂ ਪਰਾਂ ਠੀਕ ਆ। ਬੈਠੇ ਆਂ ਬਟਾਲੇ ਬਾਲੀਵੁੱਡੋਂ ਫੋਨ ਆਏ, ਇੱਥੇ ਐਵੇਂ ਹੀ ਜਵਾਕ ਪਿੱਛੇ ਸੋਨਮ ਨੇ ਲਾਏ। ਮੇਰੇ ਨਾਲ ਕੁੜੀ ਨੀ ਮਹਿੰਗਾ ਪੈਣਾ ਹੱਸਣਾ ਤੇ ਮੀਡੀਆ ਨੇ ਪੰਜ ਨੂੰ 50 ਦੱਸਣਾ। ਮੇਰੇ ਨਾਲ ਫੋਟੋ ਤਾਂ ਕ੍ਰੌਪ ਕਰਦੀਂ, ਬਾਰਡਰ ਤੇ ਪੈਣਾ ਆ ਜਵਾਬ ਦੱਸਣਾ। ਆਓ।